ਭਗਵੰਤ ਸਿੰਘ ਮਾਨ ਆਪ ਕਹਿੰਦੇ ਸੁਣੇ ਗਏ ਵੀ ਪਿਛਲੀ ਸਰਕਾਰਾਂ ਦੀ ਨੀਅਤ ਬੜੀ ਮਾੜੀ ਸੀ, ਖਜ਼ਾਨੇ ਭਰੇ ਸੀ Punjab ਦੇ, ਪਰ ਨੀਅਤ ਮਾੜੀ ਹੋਣ ਕਰਕੇ ਉਹਨਾਂ ਨੇ ਕੋਈ ਪੈਸਾ ਕਿਸੇ ਨੂੰ ਨਹੀਂ ਦਿੱਤਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਹਾਡੀ ਨੀਅਤ ਸਾਫ਼ ਹੈ, ਖਜ਼ਾਨੇ ਭਰੇ ਪਏ ਨੇ, ਤਾਂ ਫਿਰ ਜਿਹੜੀਆਂ ਔਰਤਾਂ ਨਾਲ ਹਜ਼ਾਰ ਰੁਪਈਆ ਤੁਸੀਂ ਕਿਹਾ ਸੀ ਮਹੀਨੇ ਦਾ ਦੇਵਾਂਗੇ, ਉਹ ਨਹੀਂ ਦਿੱਤਾ, ਕਿਉਂਕਿ ਤੁਹਾਡੀ ਨੀਅਤ ਮਾੜੀ ਹੈ। ਔਰ ਇਸ ਤੋਂ ਇਲਾਵਾ ਤੁਸੀਂ ਬੁਢਾਪਾ ਪੈਨਸ਼ਨ ਕਿਹਾ ਸੀ ਵਧਾਵਾਂਗੇ, ਉਹ ਨਹੀਂ ਕੀਤੀ। ਨੀਲੇ ਕਾਰਡ ਤੁਸੀਂ ਗਰੀਬਾਂ ਦੇ ਕੱਟ ਰਹੇ ਹੋ, ਉਹ ਤੁਸੀਂ ਉਹਨਾਂ ਦਾ ਕੀ ਗਰੀਬਾਂ ਦਾ ਕਸੂਰ ਹੈ, ਉਹਨਾਂ ਨੂੰ ਦੇਣਾ ਤੇ ਕੀ ਹੈ, ਉਹਨਾਂ ਨੇ ਜੋ ਕੁਝ ਹੈ ਖੋਹ ਡਏ ਹੋ ਤੁਸੀਂ। ਉਹ ਤੋਂ ਬਾਅਦ ਤੁਸੀਂ ਕਹਿੰਦੇ ਸੀ ਵੀ ਜਦੋਂ ਹੜ੍ਹ ਆਏ, ਤੁਸੀਂ ਕਿਹਾ ਵੀ ਬੱਕਰੀਆਂ ਤੇ ਮੁਰਗੀਆਂ ਤੱਕ ਦੇ ਪੈਸੇ ਦਾਂਗੇ। ਤੁਹਾਨੂੰ ਸੈਂਟਰ ਸਰਕਾਰ ਵੱਲੋਂ ਦੋ ਸੌ ਇਕਿਆਸੀ ਕਰੋੜ ਰੁਪਈਆ ਆਇਆ, ਉਹ ਵੀ ਖਾ ਗਏ। ਗੜੇ ਪਏ ਨੇ, ਕਣਕ ਸਾਰੀ ਤਬਾਹ ਹੋ ਗਈ ਜੱਟਾਂ ਦੀ। ਦਿਓ ਹਾਂ ਪੰਜਾਹ ਹਜ਼ਾਰ ਰੁਪਈਆ ਕਣਕ ਦਾ ਕਿੱਲੇ ਦੇ ਹਿਸਾਬ ਨਾਲ, ਤੁਹਾਡੀ ਨੀਅਤ ਦਾ ਪਤਾ ਲੱਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਆਮ ਆਦਮੀ ਪਾਰਟੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਤੇ ਕੇਂਦਰ ਨੂੰ ਲਗਾਤਾਰ ਨਿਸ਼ਾਨੇ ਸਾਧੇ ਜਾਂਦੇ ਨੇ, ਉੱਤੇ ਹੀ ਬੀਜੇਪੀ ਦੇ ਸੀਨੀਅਰ ਲੀਡਰ Fateh Singh Bajwa ਵੱਲੋਂ ਅੱਜ ਟਵਿੱਟਰ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਕਿਹਾ ਗਿਆ ਕਿ ਜੋ ਕੇਂਦਰ ਵੱਲੋਂ ਦੋ ਸੌ ਇਕਿਆਸੀ ਕਰੋੜ ਦਾ ਫੰਡ ਜਾਰੀ ਕੀਤਾ ਗਿਆ ਸੀ, ਤੁਸੀਂ ਉਹ ਨਹੀਂ ਦਿੱਤਾ।
ਭਗਵੰਤ ਸਿੰਘ ਮਾਨ ਆਪ ਕਹਿੰਦੇ ਸੁਣੇ ਗਏ ਵੀ ਪਿਛਲੀ ਸਰਕਾਰਾਂ ਦੀ ਨੀਅਤ ਬੜੀ ਮਾੜੀ ਸੀ, ਖਜ਼ਾਨੇ ਭਰੇ ਸੀ Punjab ਦੇ, ਪਰ ਨੀਅਤ ਮਾੜੀ ਹੋਣ ਕਰਕੇ ਉਹਨਾਂ ਨੇ ਕੋਈ ਪੈਸਾ ਕਿਸੇ ਨੂੰ ਨਹੀਂ ਦਿੱਤਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਹਾਡੀ ਨੀਅਤ ਸਾਫ਼ ਹੈ, ਖਜ਼ਾਨੇ ਭਰੇ ਪਏ ਨੇ, ਤਾਂ ਫਿਰ ਜਿਹੜੀਆਂ ਔਰਤਾਂ ਨਾਲ ਹਜ਼ਾਰ ਰੁਪਈਆ ਤੁਸੀਂ ਕਿਹਾ ਸੀ ਮਹੀਨੇ ਦਾ ਦੇਵਾਂਗੇ, ਉਹ ਨਹੀਂ ਦਿੱਤਾ, ਕਿਉਂਕਿ ਤੁਹਾਡੀ ਨੀਅਤ ਮਾੜੀ ਹੈ। ਸਾਰੀਆਂ ਸਰਕਾਰਾਂ ਦੀ ਨੀਅਤ ਤੇ ਚੰਗੀ ਹੋਊ, ਪਰ ਤੁਹਾਡੀ ਨੀਅਤ ਬਦ ਹੈ। ਔਰ ਇਸ ਤੋਂ ਇਲਾਵਾ ਤੁਸੀਂ ਬੁਢਾਪਾ ਪੈਨਸ਼ਨ ਕਿਹਾ ਸੀ ਵਧਾਵਾਂਗੇ, ਉਹ ਨਹੀਂ ਕੀਤੀ। ਨੀਲੇ ਕਾਰਡ ਤੁਸੀਂ ਗਰੀਬਾਂ ਦੇ ਕੱਟ ਰਹੇ ਹੋ, ਉਹ ਤੁਸੀਂ ਉਹਨਾਂ ਦਾ ਕੀ ਗਰੀਬਾਂ ਦਾ ਕਸੂਰ ਹੈ, ਉਹਨਾਂ ਨੂੰ ਦੇਣਾ ਤੇ ਕੀ ਹੈ, ਉਹਨਾਂ ਨੇ ਜੋ ਕੁਝ ਹੈ ਖੋਹ ਡਏ ਹੋ ਤੁਸੀਂ। ਉਹ ਤੋਂ ਬਾਅਦ ਤੁਸੀਂ ਕਹਿੰਦੇ ਸੀ ਵੀ ਜਦੋਂ ਹੜ੍ਹ ਆਏ, ਤੁਸੀਂ ਕਿਹਾ ਵੀ ਬੱਕਰੀਆਂ ਤੇ ਮੁਰਗੀਆਂ ਤੱਕ ਦੇ ਪੈਸੇ ਦਾਂਗੇ। ਤੁਹਾਨੂੰ ਸੈਂਟਰ ਸਰਕਾਰ ਵੱਲੋਂ ਦੋ ਸੌ ਇਕਿਆਸੀ ਕਰੋੜ ਰੁਪਈਆ ਆਇਆ, ਉਹ ਵੀ ਖਾ ਗਏ, ਉਹ ਵੀ ਨਾ ਵੰਡਿਆ। ਤਾਂ ਹੁਣ ਤਾਂ ਗੜੇ ਪਏ ਨੇ, ਕਣਕ ਸਾਰੀ ਤਬਾਹ ਹੋ ਗਈ ਜੱਟਾਂ ਦੀ। ਦਿਓ ਹਾਂ ਪੰਜਾਹ ਹਜ਼ਾਰ ਰੁਪਈਆ ਕਣਕ ਦਾ ਕਿੱਲੇ ਦੇ ਹਿਸਾਬ ਨਾਲ, ਤੁਹਾਡੀ ਨੀਅਤ ਦਾ ਪਤਾ ਲੱਗੇ। ਸੋ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਤੇ ਕੰਮ ਕਰਨੇ ਬੜੇ ਔਖੇ ਨੇ। ਸਾਹਿਬ ਭਗਵੰਤ ਸਿੰਘ ਮਾਨ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਤੁਹਾਨੂੰ, ਤੁਹਾਡੀ ਸਰਕਾਰ ਨੇ ਪਿਛਲੇ ਦੋ ਸਾਲਾਂ 'ਚ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਬਿਲਡਿੰਗਾਂ ਬਣੀਆਂ ਸੀ, ਉਹਨਾਂ ਨੂੰ ਕੂਚੀ ਕਰਕੇ, ਉਹਨਾਂ ਨੂੰ ਰੰਗ ਰੋਗਨ ਕਰਕੇ ਤੁਸੀਂ ਉਹਦਾ ਉਦਘਾਟਨ ਕਰਨ ਲਈ ਉਹ ਬੁਲਾ ਲੈਂਦੇ ਹੋ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਤੋਂ। ਪਿਓ ਦੇ ਪੁੱਤਰੋ, ਦੋ ਸਾਲਾਂ 'ਚ ਕੋਈ ਇੱਕ ਬਿਲਡਿੰਗ ਵੀ ਬਣਾਈ ਹੈ? ਇੱਕ ਵੀ ਸਾਰੇ Punjab 'ਚ ਕੋਈ ਬਣਾਈ ਹੈ ਤੇ ਉਹ ਦੱਸੋ।
ਕੋਈ ਨਸ਼ੇ ਨੂੰ ਖਤਮ ਕਰਨ ਲਈ ਤੁਸੀਂ ਖੇਡਾਂ ਦੀ ਬੜੀਆਂ ਡੀਂਗਾਂ ਮਾਰਦੇ ਫਿਰਦੇ ਹੋ। ਕੋਈ ਨਸ਼ਾ ਖਤਮ ਕਰਨ ਲਈ ਕੋਈ ਨਵਾਂ ਸਟੇਡੀਅਮ ਬਣਾਇਆ? ਪੁਰਾਣੇ ਸਟੇਡੀਅਮ ਦੇ ਵਿੱਚ ਖੇਡਾਂ ਕਰਾ ਕੇ ਤੁਸੀਂ ਆਪਣੀ ਸਰਕਾਰ ਦੇ ਦਿਨ ਟਪਾ ਰਹੇ ਹੋ। ਤੇ ਉਹ ਇਹ ਗੱਲ ਦਾ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਵੀ Punjab ਦੇ ਲੋਕਾਂ ਨੂੰ ਤੁਹਾਡੀ ਨੀਅਤ ਤੇ ਤੁਹਾਡੀ ਹਰ ਚੀਜ਼ ਦਾ ਪਤਾ ਲੱਗ ਗਿਆ, ਤੁਹਾਡੀ ਕਾਰਗੁਜ਼ਾਰੀ ਦਾ ਪਤਾ ਲੱਗ ਗਿਆ ਵੀ ਤੁਸੀਂ ਕਿੰਨੀ ਕੁ ਸਰਕਾਰ ਚਲਾ ਸਕਦੇ। ਫੇਲ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ, Sardar Bhagwant Singh Mann is a failed chief minister.
ਸੋ ਜਿਵੇਂ ਤੁਸੀਂ ਸੁਣਿਆ, Fateh Jung Bajwa ਵੱਲੋਂ ਕਿਹਾ ਗਿਆ ਕਿ ਤੁਸੀਂ ਪੁਰਾਣੀ ਇਮਾਰਤਾਂ ਨੂੰ ਪੇਂਟ ਕਰਕੇ, ਸਾਫ਼ ਸਫਾਈ ਕਰਕੇ ਉਹਨਾਂ ਨੂੰ ਨਵੇਂ ਤਰੀਕੇ ਨਾਲ ਪੇਸ਼ ਕਰ ਰਹੇ ਹੋ ਤੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਆ ਤੁਸੀਂ ਉਹ ਨਹੀਂ ਦੇ ਰਹੇ ਤੇ ਮੁਆਵਜ਼ੇ ਨੂੰ ਲੈ ਕੇ ਵੀ ਉਹਨਾਂ ਨੇ ਘੇਰਿਆ। ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਦੇ ਇਸ ਮਾਮਲੇ ਨੂੰ ਲੈ ਕੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ, ਇਹ ਆਉਣ ਵਾਲਾ ਸਮਾਂ ਹੋਵੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।